ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 30 ਜਨਵਰੀ ਹੈ। 30 ਜਨਵਰੀ 1855 ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿੱਖ ਸਮਾਜ ਦੇ ਵਿੱਚ ਕਰਮ ਕਾਂਡ ਦਾ ਬੇਹਿਸਾਬ ਦਾਖਲਾ ਹੋ ਗਿਆ। ਅੰਗਰੇਜ਼ਾਂ ਦਾ ਰਾਜ ਆਉਣ ਤੋਂ ਮਗਰੋਂ ਇਸ ਦੇ ਵਿੱਚ ਹੋਰ ਵੀ ਵਾਧਾ ਹੋਇਆ। ਕਰਮਕਾਂਡ ਦੇ ਖਿਲਾਫ ਪਹਿਲੀ ਜਦੋਜਹਿਦ ਪੋਠੋਹਾਰ ਦੇ ਬਾਬਾ ਦਿਆਲ ਨੇ ਸ਼ੁਰੂ ਕੀਤੀ। ਉਸ ਨੇ 1851 ਦੇ ਵਿੱਚ ਰਾਵਲਪਿੰਡੀ ਦੇ ਵਿੱਚ ਨਿਰੰਕਾਰੀ ਦਰਬਾਰ ਦੀ ਨੀਂਹ ਰੱਖੀ। ਉਸ ਨੇ ਸਿੱਖਾਂ ਦੀ ਜ਼ਿੰਦਗੀ ਦੇ ਵਿੱਚੋਂ ਕਰਮਕਾਂਡ ਹੀ ਨਹੀਂ ਬਲਕਿ ਸਾਰੇ ਕਰਮਕਾਂਡ ਜਾਂ ਹੋਰ ਕੁਰੀਤੀਆਂ ਕੱਢਣ ਵਾਸਤੇ ਵੀ ਕੋਸ਼ਿਸ਼ਾਂ ਕੀਤੀਆਂ। ਉਂਝ ਦਿਲਚਸਪ ਗੱਲ ਇਹ ਹੈ ਕਿ ਦਿਆਲ ਨੇ ਖੁਦ ਖੰਡੇ ਦੀ ਪਾਹੁਲ ਵੀ ਨਹੀਂ ਲਈ ਸੀ। ਨਿਰੰਕਾਰੀ ਮੁਖੀ ਦੀ ਮੌਤ 30 ਜਨਵਰੀ 1855 ਦੇ ਦਿਨ ਹੋਈ ਸੀ। 30 ਜਨਵਰੀ 1991 ਦੇ ਦਿਨ ਪੰਜਾਬ ਪੁਲਿਸ ਨੇ ਨਰਿੰਦਰ ਸਿੰਘ ਨੰਦੀ ਵਾਸੀ ਚੌਧਰੀ ਮਾਜਰਾ ਪਟਿਆਲਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 30 ਜਨਵਰੀ 1992 ਦੇ ਦਿਨ ਪੰਜਾਬ ਪੁਲਿਸ ਨੇ ਰਾਮ ਸਿੰਘ ਬਲਿੰਗ ਪੁੱਤਰ ਹਿੰਮਤ ਸਿੰਘ ਵਾਸੀ ਧਾਦੋਗਲ ਜ਼ਿਲ੍ਹਾ ਸੰਗਰੂਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 30 ਜਨਵਰੀ 1993 ਦੇ ਦਿਨ ਪੁਲਿਸ ਨੇ ਨਹਿਰੂ ਸਿੰਘ ਪੁੱਤਰ ਨੱਥਾ ਸਿੰਘ ਵਾਸੀ ਦਾਨ ਸਿੰਘ ਵਾਲਾ ਨੇੜੇ ਮਹਿਮਾ ਸਵਾਈ ਜ਼ਿਲ੍ਹਾ ਬਠਿੰਡਾ, ਕੁਲਦੀਪ ਸਿੰਘ ਪੁੱਤਰ ਤਾਰ ਸਿੰਘ ਵਾਸੀ ਦਾਨ ਸਿੰਘ ਵਾਲਾ ਨੇੜੇ ਮਹਿਮਾ ਸਵਾਈ ਜ਼ਿਲ੍ਹਾ ਬਠਿੰਡਾ, ਸੁਖਜਿੰਦਰ ਸਿੰਘ ਉਰਫ ਨੀਟੂ ਪੁੱਤਰ ਮੁਖਤਿਆਰ ਸਿੰਘ ਵਾਸੀ ਪੰਜਵੜ ਜ਼ਿਲ੍ਹਾ ਅੰਮ੍ਰਿਤਸਰ, ਤਾਰੀ ਪੁੱਤਰ ਸ਼ਿੰਦੇ ਸਿੰਘ ਵਾਸੀ ਪੰਜਵੜ ਅੰਮ੍ਰਿਤਸਰ ਅਤੇ ਜੈਮਲ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਵੰਡਾਲੇ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 30 ਜਨਵਰੀ 2012 ਦੇ ਦਿਨ ਪੰਜਾਬ ਅਸੈਂਬਲੀ ਦੀਆਂ ਚੋਣਾਂ ਹੋਈਆਂ। ਇਸ ਚੋਣ ਦੇ ਵਿੱਚ ਲੋਕਾਂ ਨੇ ਰਿਕਾਰਡ ਤੋੜ ਗਿਣਤੀ ਦੇ ਵਿੱਚ ਵੋਟਾਂ ਪਾਈਆਂ। ਇਹਨਾਂ ਚੋਣਾਂ ਦੇ ਵਿੱਚ 1,76,83,582 ਵੋਟਰ ਸਨ, ਜਿਨ੍ਹਾਂ ਦੇ ਵਿੱਚੋਂ 93,22,000 ਮਰਦ ਅਤੇ 83,61,000 ਔਰਤ ਵੋਟਰ ਸਨ। ਇਹਨਾਂ ਦੇ ਵਿੱਚੋਂ 78.67% ਲੋਕਾਂ ਨੇ ਵੋਟਾਂ ਪਾਈਆਂ। ਸਭ ਤੋਂ ਵੱਧ ਵੋਟਾਂ ਗੁਰੂ ਹਰਸਹਾਇ ਹਲਕੇ ਦੇ ਵਿੱਚ 89.88% ਪਈਆਂ। 2007 ਦੇ ਵਿੱਚ ਕੁੱਲ ਪੋਲਿੰਗ 75.45% ਸੀ। 1969 ਦੇ ਵਿੱਚ 72.27% ਅਤੇ 1969 ਦੇ ਵਿੱਚ 71.18% ਸੀ। ਇਸ ਚੋਣ ਦੇ ਵਿੱਚ 117 ਹਲਕਿਆਂ ਦੇ ਵਿੱਚ 1078 ਉਮੀਦਵਾਰ ਖੜੇ ਸਨ। ਅਕਾਲੀ 93, ਭਾਜਪਾ 23, ਕਾਂਗਰਸ 117, ਪੰਜਾਬ ਪੀਪਲਜ਼ ਪਾਰਟੀ 92, ਅਕਾਲੀ ਦਲ ਮਾਨ 57, CPI 14, CPIM 19 ਅਤੇ ਆਜ਼ਾਦ ਅਤੇ ਹੋਰ ਪਾਰਟੀਆਂ ਦੇ 612 ਉਮੀਦਵਾਰਾਂ ਨੇ ਚੋਣ ਲੜੀ। ਚੋਣ ਦੇ ਵਿੱਚ 93 ਬੀਬੀਆਂ ਵੀ ਉਮੀਦਵਾਰ ਸਨ। ਅਕਾਲੀ 10, ਕਾਂਗਰਸ 11, ਭਾਜਪਾ 3, ਬਹੁਜਨ ਸਮਾਜ 6, ਬਾਕੀ ਆਜ਼ਾਦ ਅਤੇ ਹੋਰ ਪਾਰਟੀਆਂ। ਚੋਣਾਂ ਦੇ ਵਿੱਚ 19,841 ਪੋਲਿੰਗ ਸਟੇਸ਼ਨ ਬਣਾਏ ਗਏ ਸਨ। ਸੈਂਟਰ ਵੱਲੋਂ ਨੀਮ ਫੌਜੀ ਫੋਰਸਸ ਦੀਆਂ 237 ਕੰਪਨੀਆਂ ਅਤੇ ਪੰਜਾਬ ਪੁਲਿਸ ਦੇ 55,000 ਸਿਪਾਹੀ ਡਿਊਟੀ ਤੇ ਸਨ। ਸਭ ਤੋਂ ਵੱਧ ਵੋਟਾਂ ਵਾਲਾ ਹਲਕਾ ਸਰਦੂਲਗੜ੍ਹ ਸੀ, ਜਿੱਥੇ 1,94,331 ਵੋਟਾਂ ਸਨ ਅਤੇ ਸਭ ਤੋਂ ਛੋਟਾ ਹਲਕਾ ਅਮਲੋਹ ਸੀ, ਜਿੱਥੇ 1,13,952 ਵੋਟਾਂ। ਚੋਣਾਂ ਦੇ ਨਤੀਜੇ 6 ਮਾਰਚ ਨੂੰ ਨਿਕਲਣੇ ਸਨ। ਇਸ ਚੋਣ ਦੇ ਵਿੱਚ ਸਭ ਤੋਂ ਕਮਾਲ ਦਾ role chief election commissioner Kusumjit Kaur Sidhu ਦਾ ਸੀ, ਜਿਸ ਨੇ ਨਿਰਪੱਖ ਚੋਣਾਂ ਕਰਵਾਈਆਂ। ਇਹ ਵੱਖਰੀ ਗੱਲ ਹੈ ਕਿ ਬਹੁਤ ਸਾਰੀਆਂ ਵੋਟਾਂ ਨੋਟਾਂ ਦੇ ਨਾਲ ਖਰੀਦੀਆਂ ਗਈਆਂ। ਕਈ ਸੀਟਾਂ ਤੇ 5 ਤੋਂ 10 ਕਰੋੜ ਰੁਪਏ ਤੱਕ ਵੀ ਵੰਡੇ ਗਏ। 27 ਜਨਵਰੀ 2013 ਦੇ ਦਿਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਸਤੇ ਵੋਟਾਂ ਪਈਆਂ ਸਨ, ਜਿਨ੍ਹਾਂ ਦੇ ਨਤੀਜੇ 30 ਜਨਵਰੀ ਦੇ ਦਿਨ ਐਲਾਨੇ ਗਏ ਸਨ।
46 ਸੀਟਾਂ ਦੇ ਵਿੱਚੋਂ ਅਕਾਲੀ ਦਲ badal ਨੂੰ 37, ਪਿਛਲੀ ਵਾਰ 12, ਸਰਨਾ ਨੂੰ 8, ਪਿਛਲੀ ਵਾਰ 27 ਅਤੇ ਸਿੰਘ ਸਭਾ ਗਰੁੱਪ, ਜਿਸ ਨੇ 13 ਸੀਟਾਂ ਤੇ ਚੋਣ ਲੜੀ ਸੀ, ਉਸ ਨੂੰ ਇੱਕ ਸੀਟ ਮਿਲੀ। ਇਸ ਚੋਣ ਦੇ ਵਿੱਚ ਸਭ ਤੋਂ ਜ਼ਬਰਦਸਤ ਹਾਰ ਪਰਮਜੀਤ ਸਿੰਘ ਸਰਨਾ ਦੀ ਆਪਣੀ ਸੀ। ਉਸ ਨੂੰ 4552 ਵੋਟਾਂ ਮਿਲੀਆਂ ਅਤੇ ਉਸ ਦੇ ਵਿਰੋਧੀ ਮਨਜਿੰਦਰ ਸਿੰਘ ਸਿਰਸਾ ਨੂੰ 9000 ਤੋਂ ਵੱਧ ਵੋਟਾਂ ਮਿਲੀਆਂ। ਇੰਜ ਉਹ 4454 ਵੋਟਾਂ ਦੇ ਨਾਲ ਹਾਰ ਗਿਆ। ਚੋਣਾਂ ਦੇ ਵਿੱਚ ਇੱਕੋ ਇੱਕ ਬੀਬੀ ਦਲਜੀਤ kaur ਵੀ ਚੁਣੀ ਗਈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲ ਦਾ 150 ਕਰੋੜ ਰੁਪਏ ਦਾ ਬਜਟ ਹੈ। ਇਹ ਤਵਾਰੀਖੀ ਗੁਰਦੁਆਰਿਆਂ ਤੋਂ ਇਲਾਵਾ 39 ਵਿੱਦਿਅਕ ਅਦਾਰੇ ਵੀ ਚਲਾਉਂਦੀ ਹੈ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 30 ਜਨਵਰੀ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।